ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਮੈਂ ਇੱਕ ਪਿੰਡ ਦੀ ਕੁਦਰਤ ਦਿਖਾਉਣ ਲੱਗਾ। ਦੇਖੋ ਤੁਸੀਂ, ਇਹ ਸਾਡੇ ਪਿੰਡਾਂ ਦੀਆਂ ਕੁਦਰਤ ਨੇ, ਜਿਹੜੀਆਂ ਵਗਦੇ ਪਾਣੀ ਦੇ ਉੱਤੇ ਆ ਭਾਫ ਬਣ ਕੇ ਉੱਪਰ ਆਉਂਦੀਆਂ ਨੇ ਨਾ, ਤਾਂ ਇਹ ਇੰਨੀਆਂ ਕੁ ਖੂਬਸੂਰਤ ਦਿਸਦੀਆਂ ਨੇ ਕਿ ਯਾਰ ਜਦੋਂ ਤੁਸੀਂ ਸੈਰ ਕਰਨ ਆਓਗੇ ਨਾ ਮਾਰਨਿੰਗ ਟਾਈਮ, ਤਾਂ ਬਹੁਤ ਹੀ ਵਧੀਆ ਤੁਹਾਨੂੰ ਨੇਚਰ ਲੱਗੂਗਾ ਇੱਥੇ। ਇਹ ਉਹੀ ਪੁਲ ਆ ਜਿੱਥੇ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਕਰ ਚੁੱਕਿਆ ਕਿ ਇਹ ਧੱਸਦੀ ਜਾ ਰਹੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ। ਤਾਂ ਦੂਸਰੀ ਸਾਈਡ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਵਾਲਾ ਪੂਰਾ ਬਾਹਰ ਵਾਲਾ ਇਹ ਮੁਲਕ ਬਣ ਜਾਂਦਾ ਹੈ ਜਦੋਂ ਸ਼ਾਮ ਦੀ ਸੈਰ ਕਰੀਦੀ ਜਾਂ ਅਸੀਂ ਸਵੇਰ ਦੀ ਸੈਰ ਕਰੀਦੀ ਹੈ ਨਾ, ਤਾਂ ਭਾਫ ਬਣ ਕੇ ਉੱਪਰਲੇ ਬੰਨੇ ਆਉਂਦੀ ਆ, ਤਾਂ ਵਧੀਆ ਕੂਲ ਨੇਚਰ ਲੱਗਦਾ ਆ ਸਾਡੇ ਪਿੰਡਾਂ ਦਾ। ਸੋ ਇਹਦੀ ਹਮੇਸ਼ਾ ਸਾਫ ਸਫਾਈ ਆਲਾ ਦੁਆਲਾ ਜ਼ਰੂਰ ਰੱਖਿਆ ਕਰੋ, ਤਾਂ ਕਿ ਜਿਹੜਾ ਸਮਾਂ ਆਉਣ ਵਾਲਾ ਆ ਤਾਂ ਪਾਣੀ ਦੀ ਵੀ ਜਿਹੜੀ ਹੈ ਦੁਰਵਰਤੋਂ ਨਾ ਕੀਤੀ ਜਾਵੇ, ਕਿਉਂਕਿ ਹਰ ਕੋਈ ਕੂੜਾ ਕਾੜਾ ਇਹਦੇ ਵਿੱਚ ਸੁੱਟ ਜਾਂਦਾ ਆ, ਤਾਂ ਉਸ ਦੇ ਕਰਕੇ ਵੀ ਜਿਹੜੀ ਇਹ ਪਾਣੀ ਦੂਸ਼ਿਤ ਹੋ ਜਾਂਦਾ। ਬਹੁਤ ਸਾਰੇ ਜਾਨਵਰ ਇੱਥੋਂ ਪਾਣੀ ਪੀਂਦੇ ਨੇ। ਸੋ ਵਧੀਆ ਲੱਗਿਆ ਸੀਗਾ, ਮਾਰਨਿੰਗ ਦੀ ਵਾਕ ਕਰ ਰਹੇ ਸੀਗੇ ਤੇ ਇਸ ਕਰਕੇ ਦੱਸਣਾ ਸੀਗਾ ਤੁਹਾਨੂੰ ਕਿ ਯਾਰ ਵੇਖੋ ਕਿੰਨਾ ਵਧੀਆ ਵਿਊ ਆ, ਕਿਵੇਂ ਘੈਂਟ ਲੱਗ ਰਿਹਾ ਜੀ। ਸਹੀ ਲੱਗ ਰਿਹਾ ਜੀ। ਤਾਂ ਲੋਕੇਸ਼ਨ ਗੈਸ ਕਰ ਲਿਓ ਜਿਹਨੇ ਜਿਨ੍ਹਾਂ ਨੂੰ ਪਤਾ ਲੱਗ ਗਈ ਆ। ਸੋ ਧੰਨਵਾਦ ਜੀ, ਮਿਲਦੇ ਆ ਜੀ।